ਬਾਈਆਂ ਦੀ ਤੁਹਾਨੂੰ ਇੱਕ ਆਪਾਂ ਬਹੁਤ ਜ਼ਬਰਦਸਤ ਝੋਟੀ ਤੋਰ ਕੇ ਦਿਖਾਉਣੇ ਆਗੇ। ਪਹਿਲਾਂ ਤੁਰਦੇ ਨੂੰ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ ਦੇਖੋ ਤੁਸੀਂ ਫੇਸ ਕੁਆਲਿਟੀ, ਕੁੰਡੇ ਸਿੰਗਾਂ ਦੀ ਤੇ ਥਣ ਹਵਾਨਾ ਦੇਖੋ ਤੁਸੀਂ ਲੱਗਿਆ ਹੋਇਆ ਝੋਟੀ ਨੂੰ, ਬਹੁਤ ਸੋਹਣਾ ਆਰਡਰ ਆਰਡਰ ਲੱਗਿਆ ਹੋਇਆਗਾ। ਤੇ ਪਹੁੰਚੇ ਆਪਾਂ ਮੌੜ ਪਸ਼ੂ ਮੰਡੀ ਤੇ, ਜਿਹੜੀ ਕਿ ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਵੀਹ ਤਰੀਕ ਨੂੰ, ਅੱਜ ਵੀਹ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮੰਡੀ ਕਵਰ ਕਰਨ ਪਹੁੰਚਾਂਗੇ। ਤੇ ਆਹ ਝੋਟੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਦੇਖੋ ਤੁਸੀਂ ਨਾ, ਬਹੁਤ ਜ਼ਬਰਦਸਤ।
ਸਿਰਾ ਹੈਗਾ, ਵੀਹ ਕਿਲੋ ਕੰਡੇ ਵਾਲਾ ਦੁੱਧ ਆ ਜੀ, ਵੀਹ ਕਿਲੋ ਆ ਜੀ।
ਵੀਹ ਕਿਲੋ, ਠੀਕ ਆ ਠੀਕ ਆ।
ਪੰਜਵਾਂ ਛੇਵਾਂ ਦਿਨ ਆ, ਮਗਰ ਕੱਟੀ ਆ।
ਤਾਈਓ ਮੈਂ ਝੋਟੀ ਪਸੰਦ ਆਈ, ਮੈਂ ਕਿਹਾ ਇਹਦੀ ਵੀਡੀਓ ਬਣਾਉਣਾ।
ਛੇ ਦੰਦ ਆ ਮੂੰਹੋਂ।
ਮੂੰਹੋਂ ਸੇ ਦੰਦ ਆ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਤੇ ਵੀਹ ਕਿਲੋ ਬਾਈ ਕਹਿੰਦਾ ਦੁੱਧ ਕੰਡੇ ਵਾਲਾ ਗਾ, ਤਿਆਰ ਜਮਾ, ਦੇ ਸਕਦਾ। ਤੋਰ ਬਾਈ ਤੋਰ, ਇੱਕ ਵਾਰੀ ਹੋਰ ਤੋਰ।
ਐਮ ਉਨੱਤੀ ਦੀ ਕੱਟੀ ਆ ਮਗਰ।
ਐਮ ਉਨੱਤੀ ਦੀ ਮਗਰ ਕੱਟੀ ਹੈਗੀ, ਦੇਖੋ ਤੁਸੀਂ ਹਨਾ, ਪੂਰੀ ਜ਼ਬਰਦਸਤ ਝੋਟੀ ਆ ਯਾਰ। ਤੇ ਸ਼ੁਰੂਆਤ ਚ ਤੁਹਾਨੂੰ ਆਪਾਂ ਇਹਦੀ ਡਿਟੇਲ ਲੈ ਕੇ ਦਿੰਨੇ ਆਗੇ, ਤੁਰਦੇ ਨੂੰ ਚੈੱਕ ਕਰ ਲਿਓ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈਣੇ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਦਾ?
ਕਾਲ ਚ ਰਾਣੀ ਪੈਂਦੀ।
ਕਾਲਚਰਾਣੀ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਬਠਿੰਡਾ ਜੀ।
ਬਠਿੰਡਾ। ਤੇ ਕੈ ਪਸ਼ੂ ਲੈ ਕੇ ਆਏ ਬਾਈ ਨਾਗਾ ਇੱਥੇ?
ਇੱਕ ਹੀ ਲੈ ਕੇ ਆਏ ਜੀ।
ਇੱਕ ਹੀ ਲੈ ਕੇ ਆਏ ਹੋ।
ਹਾਂਜੀ, ਵਪਾਰ ਦੀ, ਵਪਾਰ।
ਘਰ ਦੀ ਆ ਕਿ ਵਪਾਰ ਦਾ ਕੰਮ? ਵਪਾਰ ਦਾ ਹੀ ਆ, ਠੀਕ ਆ।
ਵੀਹ ਕਿਲੋ ਕੰਡਾ ਲਵਾ ਦਾਂਗੇ ਜੇ ਕੋਈ ਹੋਵੇ ਤਾਂ।
ਕੈਮੇ ਸੂਏ ਬਾਈ, ਦੂਜੇ ਕੇ ਪਹਿਲੇ?
ਦੂਜਾ ਸੂਆ ਕੇ, ਮੂੰਹੋਂ ਛੇ ਦੰਦ ਆ ਜੀ।
ਮੂੰਹੋਂ ਸੇ ਦੰਦ ਦਾ, ਦੂਜਾ ਸੂਆ ਗਈ।
ਹਾਂਜੀ ਹਾਂਜੀ, ਕੱਟੀ ਆ ਜੀ, ਕੱਟੀ ਐਮ ਉਨੱਤੀ ਦੀ ਕੱਟੀ ਆ ਮਗਰ ਜੀ।
ਤੇ ਮਗਰ ਕੱਟੀ ਆ ਦੇ ਐਮ ਉਨੱਤੀ ਦੀ ਆ, ਠੀਕ ਆ। ਆਹ ਕੱਟੀ ਆ ਦੋਸਤੋ ਐਮ ਉਨੱਤੀ ਦੀ, ਟੀਕਾ ਭਰਾਇਆ ਹੋਇਆ ਬਾਈ ਨੇ ਚੰਗਾ ਹਨਾ। ਤੇ ਐਮ ਉਨੱਤੀ ਦੇ ਚੰਗੇ ਰਿਜ਼ਲਟ ਆ ਗਏ।
ਪੂਰੇ ਸ਼ੌਂਕ ਨਾਲ ਪਸ਼ੂ ਹੀ ਨਜਾਇਜ਼।
ਤੇ ਸਿੰਗਾਂ ਸੁੰਗਾਂ ਦੀ ਤੇ ਫੇਸ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣੀ ਹੈਗੀ।
ਵਾਲਾ ਵੀਹ ਕਿਲੋ ਕੰਡੇ ਵਾਲਾ ਜਿਹੜਾ ਕਹਿ ਜਾਂਦਾ ਅਗਲਾ।
ਦੁੱਧ ਬਾਈ
ਚਾਰ ਡੰਗ ਚਵਾ ਦੇ, ਵੀਹ ਕਿਲੋ ਤਿਆਰ ਆ।
ਵੀਹ ਕਿਲੋ ਤਿਆਰ ਆ, ਚਾਰ ਡੰਗ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਚਵਾ ਦਿਆਂਗੇ। ਪਿੰਡ ਕਾਲਚਰਾਣੀ, ਜ਼ਿਲ੍ਹਾ ਬਠਿੰਡਾ। ਤੇ ਵੀਹ ਕਿਲੋ ਬਾਈ ਜਮਾ ਤਸੱਲੀ ਵਾਲਾ, ਠੀਕ ਆ।
ਜਮਾ ਤਸੱਲੀ ਵਾਲਾ, ਇਹ ਨਹੀਂ ਲੋਕਾਂ ਦੇ ਗੱਪ ਮਾਰਨ ਵਾਲਾ ਗਾ।
ਲੈ ਵੀ ਬਾਈ ਕਹਿੰਦਾ ਵੀਹ ਕਿਲੋ ਤਸੱਲੀ ਆ, ਗੱਪ ਮਾਰਨ ਵਾਲੀ ਗੱਲ ਨਹੀਂ ਬਾਈ ਕਹਿੰਦਾ। ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ ਢਾਈ ਲੱਖ ਜੀ।
ਠੀਕ ਆ, ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਹੁਣ ਚੁਰਾਸੀ ਦੋ ਸੌ ਬਹੱਤਰ ਜੀ, ਚੁਰਾਸੀ ਦੋ ਸੌ ਬਹੱਤਰ ਇਕਵੰਜਾ ਨੌ ਸੌ ਇਕਾਨਵੇਂ ਜੀ, ਇਕਾਨਵੇਂ।
ਕਿੰਨਾ ਬਾਈ? ਚੁਰਾਸੀ ਦੋ ਸੌ ਬਹੱਤਰ ਇਕਵੰਜਾ ਨੌ ਸੌ ਇਕਾਨਵੇਂ, ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਹੈਗਾ, ਜੇ ਕਿਸੇ ਸਤਾਨਵੇਂ ਸੱਤ ਸੌ ਛਿਆਨਵੇਂ ਬੱਤੀ ਦੋ ਸੌ ਤਿਹੱਤਰ, ਇਹ ਦੋ ਨੰਬਰ ਆ ਬਾਈਆਂ ਦੇ।
ਸਤਾਨਵੇਂ ਸੱਤ ਛਿਆਨਵੇਂ ਬੱਤੀ ਦੋ ਸੌ ਤਿਹੱਤਰ।
ਜੇ ਕਿਸੇ ਭਰਾ ਨੇ ਲੈਣੀ ਆ ਝੋਟੀ, ਪੂਰੀ ਟੌਪ ਦੀ ਝੋਟੀ ਆ ਮੰਡੀ ਚੋਂ।
ਘਰੇ ਵੀ ਖੜੀਆਂ ਚਾਰ
ਘਰੇ ਵੀ ਖੜੀਆਂ ਚਾਰ ਚੰਗੀਆਂ ਗੀਆਂ ਵੀ, ਠੀਕ ਆ।
ਚੰਗੀਆਂ ਨੇ ਕੋਈ।
ਲੈ ਵੀ ਜਿਹੇ ਮਰਜ਼ੀ ਪਸ਼ੂ ਲੈਣਾ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਜੇ ਆਹ ਝੋਟੀ ਲੈਣੀ ਆ, ਐਮ ਉਨੱਤੀ ਦੀ ਕੱਟੀ ਆ ਮਗਰ ਇਹਦੇ, ਤੇ ਥਣ ਆਰਡਰ ਆਰਡਰ ਦੇਖੋ, ਬਾਈ ਕਹਿੰਦਾ ਵੀਹ ਕਿਲੋ ਤਸੱਲੀਆਂ ਚਾਰ ਕਿਲੋ ਚੋ ਕੇ ਦਊਂ ਕਹਿੰਦਾ ਮੈਂ।
ਚਾਰ ਟਾਈਮ ਚੋ ਕੇ ਕੰਡਾ ਲਵਾ ਕੇ।
ਦੇਖੋ ਤੁਸੀਂ, ਤੇ ਕੰਡਾ ਲਵਾ ਕੇ ਤੁਸੀਂ ਜਿਹੜੀ ਝੋਟੀ ਖਰੀਦ ਸਕਦੇ ਹੋ। ਬਾਕੀ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਬਹੁਤ ਜ਼ਬਰਦਸਤ ਝੋਟੀ ਹੈਗੀ, ਦੂਜੇ ਸੂਏ ਸੂਈ ਹੋਈ ਹੈਗੀ, ਠੀਕ ਹੈ ਜੀ। ਤੇ ਬਣੇ ਰਹੋ ਲਾਸਟ ਤੱਕ ਮੰਡੀ ਤੇ, ਆਪਾਂ ਤੁਹਾਨੂੰ ਹੋਰ ਜਿਹੜੇ ਪਸ਼ੂ ਤੋਰ ਕੇ ਦਿਖਾਉਣੇ ਇੱਥੇ ਵੀ ਕੀ ਰੇਟ ਰਹਿੰਦੇ ਆ ਮੰਡੀ ਦੇ। ਆ ਜਾਓ ਫਿਰ। ਤੋਂ ਤੁਹਾਨੂੰ ਇੱਕ ਹੋਰ ਬਾਈ ਦੀ ਆਪਾਂ ਜਾਇਜ਼ ਰੇਟ ਦੀ ਮੱਝ ਤੋਰ ਕੇ ਦਿਖਾਉਣੇ ਆ ਨਾ। ਨੱਬੇ ਹਜ਼ਾਰ ਬਾਈ ਮੁੱਲ ਕਰਦਾ ਇਹਦਾ, ਤੇ ਨੀਲੀ ਰਾਵੀ ਚ ਪੈ ਜਾਂਦੀ ਹੈਗੀ। ਤੇ ਦੇਖ ਸਕਦੇ ਹੋ ਤੁਸੀਂ ਹਨਾ, ਫੇਸ ਕੁਆਲਿਟੀ ਦੇ ਸਕਦੇ ਹੋਗੇ, ਅੱਖਾਂ ਵੀ ਚਿੱਟੀਆਂ ਗੀਆਂ ਤੇ ਕਰੈਕਟਰ ਸਾਰੇ ਪੂਰੇ ਕਰਦੀ ਆ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਥਣ ਹਵਾਨਾ ਜਿਹੜਾ ਦੇ ਸਕਦੇ ਹੋ ਤੁਸੀਂ ਹਨਾ, ਤੇ ਡਬਲ ਮੱਝ ਆ ਗਈ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਵੀ ਕੀ ਮਾਲ ਮੁੱਲ ਕਰਦਾ ਇਹਦਾ, ਕਿੰਨਾ ਦੁੱਧ ਹੈਗਾ ਤੇ ਕਿੰਨੇ ਸੂਏ ਸੂਈ ਹੋਈ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਜੇ ਕਿਸੇ ਭਰਾ ਨੇ ਖਰੀਦਣੀ ਹੋਈ ਤਾਂ ਨੰਬਰ ਤੁਹਾਨੂੰ ਬਾਈ ਦਾ ਆਪਾਂ ਲੈ ਜਾਂਗੇ। ਤੇ ਪਹਿਲਾਂ ਆ ਜਾਓ, ਆਪਾਂ ਡਿਟੇਲ ਚ ਪੁੱਛਦੇ ਆ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਇਹ ਥੱਲੇ। ਆਰਡਰ ਬੰਨ ਦੇ ਬਾਈ, ਬੰਨ ਦੇ। ਤੇ ਇਧਰੋਂ ਥਣ ਹਵਾਨਾ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ। ਚੰਗੇ ਜੇ ਕਿਸੇ ਭਰਾ ਨੇ ਨੀਲੀ ਰਾਵੀ ਦੇ ਬੱਚੇ ਪੈਦਾ ਕਰਨੇ ਆ ਤਾਂ ਤੁਸੀਂ ਆ ਮੱਝ ਜਾਇਜ਼ ਰੇਟ 'ਚ ਜਿਹੜੀ ਖਰੀਦ ਸਕਦੇ ਹੋਗੇ। ਤੇ ਦੇਖੋ ਇਸ ਥਣ ਹਵਾਨਾ ਬੈਕ ਸਾਈਡ ਤੋਂ ਦੇਖੋ ਤੁਸੀਂ, ਥਣਾਂ ਦਾ ਸਪੇਸ ਵੀ ਬਹੁਤ ਆ ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਗਾ ਹਨਾ। ਤੇ ਬਾਕੀ ਇਹਦੇ ਆਰਡਰ ਆਰਡਰ ਵੀ ਬਹੁਤ ਵਧੀਆ ਗਾ ਲੱਗਿਆ ਹੋਇਆ, ਦੇਖ ਸਕਦੇ ਹੋ। ਤੇ ਬਾਕੀ ਆਜੋ ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ, ਡਿਟੇਲ ਚ ਲੈ ਕੇ ਦਿੰਦੇ ਹਾਂ ਤੁਹਾਨੂੰ ਸਾਰੀ ਗੱਲ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਮੌੜ ਮੰਡੀ।
ਮੌੜ ਮੰਡੀ। ਇੱਥੋਂ ਹੀ ਆ, ਲੋਕਲ ਹੀ ਹੋ?
ਹਾਂਜੀ, ਵੱਡੇ ਮੌੜ।
ਠੀਕ ਆ, ਐ ਨੂੰ ਹੋ ਜਾ ਮਾੜਾ ਜਾ। ਠੀਕ ਆ, ਲੈ ਵੀ ਇੱਥੋਂ ਹੀ ਆ ਬਾਈ, ਲੋਕਲ ਆ ਇੱਥੋਂ ਮੌੜਾਂ ਤੋਂ ਹੀ। ਤੇ ਬਾਈ ਕਿੰਨੇ ਸੂਏ ਸੂਈ ਆ ਇਹ ਮੱਝ?
ਇਹ ਤੀਜੇ ਸੂਏ ਬਈ।
ਤੀਜੇ ਸੂਏ ਆ। ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹੈਗਾ ਤੇਰਾਂ ਲੀਟਰ।
ਤੇਰਾਂ ਕਿਲੋ। ਤੇ ਬੱਚਾ ਕੀ ਆ ਮਗਰ?
ਹਾਂਜੀ, ਬੱਚਾ ਉਹ ਵੀ ਕੱਟਾ।
ਕੱਟਾ ਉਧਰ ਖੜਾ ਹਨਾ। ਠੀਕ ਆ, ਲੈ ਵੀ ਆਹ ਕੱਟਾ ਮਗਰ ਤੇ ਦੁੱਧ ਤੇਰਾਂ ਕਿਲੋ ਆ ਜੀ।
ਬਸ ਕੱਟੇ ਨੂੰ ਛਕਾ ਕੇ ਉਹ ਬਾਰਾਂ ਲੀਟਰ ਦੇ ਦਿੰਦੀ ਹੈ।
ਠੀਕ ਆ, ਕੱਟੇ ਨੂੰ ਚੁਕਾ ਕੇ ਬਾਰਾਂ ਕਿਲੋ ਦੇ ਦਿੰਦੀ ਆ। ਠੀਕ ਆ, ਠੀਕ ਆ। ਘਰ ਦੀ ਮੱਝ ਆਪਣੀ?
ਉਹ ਨੀਲੀ ਰਾਵੀ, ਹਾਂ।
ਨੀਲੀ ਰਾਵੀ ਦੀ ਆ।
ਹਾਂ, ਬੇੜੀ ਹੈ।
ਠੀਕ ਆ। ਬੇੜੀ।
ਬੇੜੀ ਜੀ ਹੈ, ਬਾਲੀ ਨਾ ਪਿਓਰ ਨਾ।
ਠੀਕ ਠੀਕ ਆ, ਠੀਕ ਆ। ਤੇ ਮੁੱਲ ਕੀ ਕਰਿਆ ਬਾਬਾ ਇਹਦਾ?
ਮੁੱਲ ਤਾਂ ਨੱਬੇ ਦੇ ਪੰਜ।
ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ।
ਆਹੋ, ਪਚਾਨਵੇਂ ਹਜ਼ਾਰ ਆਏ।
ਠੀਕ ਆ। ਤੇ ਕਿੱਥੋਂ ਤੱਕ ਦੇ ਦੋਗੇ?
ਵੇਖ ਲਓ ਜੀ ਤੁਸੀਂ।
ਲੈ ਵੀ ਬਾਬਾ, ਨੰਬਰ ਹੈਗਾ? ਨੰਬਰ ਨੰਬਰ ਮੋਬਾਈਲ ਨੰਬਰ ਤੇ ਨੰਬਰ ਬੋਲੇ ਆਪਣਾ।
ਹੈਂ?
ਤਿਰਾਸੀ ਛੇ ਸੌ ਪੰਜ
ਤਿਰਾਸੀ ਛੇ ਸੌ ਪੰਜ ਬਹੱਤਰ ਨੌ ਸਤਾਈ।
ਬਹੱਤਰ ਨੌ ਸਤਾਈ।
ਠੀਕ ਆ, ਲੈ ਵੀ ਇਹ ਬਾਈ ਦਾ ਨੰਬਰ ਹੈਗਾ ਤੇ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਸੰਪਰਕ। ਲੈ ਵੀ ਦੋਸਤੋ, ਤੁਹਾਨੂੰ ਇੱਕ ਨੀਲੀ ਰਾਵੀ ਦੀ ਆਪਾਂ ਝੋਟੀ ਤੋਰ ਕੇ ਦਿਖਾਉਣਾ ਬਾਈ ਦੀ ਹਨਾ। ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ ਤੇ ਕਰੈਕਟਰ ਦੇ ਦੇਖ ਸਕਦੇ ਹੋ ਤੁਸੀਂ ਤੇ ਮੱਥੇ ਤੇ ਫੁੱਲ ਵੀ ਆ ਹਨਾ, ਬੱਚਾ ਮਗਰ ਦੇਖ ਸਕਦੇ ਹੋ ਤੁਸੀਂ ਆਹ। ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ ਸਾਰੀ। ਤੇ ਬਾਕੀ ਆ ਜਾਓ ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਕੱਦ ਕਾਠ ਜਿਹੜਾ ਤੁਸੀਂ ਦੇਖ ਸਕਦੇ ਹੋ ਬਹੁਤ ਆ ਝੋਟੀ ਦਾ। ਤੇ ਮਗਰ ਆਰਡਰ ਆਰਡਰ ਦਿਖਾਣਾ ਤੁਹਾਨੂੰ, ਬੈਕ ਸਾਈਡ ਤੋਂ ਦੇਖੋ ਤੁਸੀਂ ਹਨਾ। ਥਣਾਂ ਦਾ ਗੈਪ ਗੂਪ ਵੀ ਬਹੁਤ ਆ ਤੇ ਬੱਚਾ ਵੀ ਤੁਸੀਂ ਦੇਖ ਸਕਦੇ ਨਾਲ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈਣੇ ਆ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ, ਕਿੰਨਾ ਦੁੱਧ ਆ, ਕਿੰਨੇ ਸੂਏ ਸੂਈ ਹੋਈ ਆ। ਨੰਬਰ ਤੁਹਾਨੂੰ ਲੈ ਕੇ ਦੇਵਾਂ ਵੀਡੀਓ ਦੇ ਵਿੱਚ ਹੀ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਜਰਨੈਲ ਸਿੰਘ ਹੈ ਬਾਈ।
ਪਿੰਡ ਕਿਹੜਾ ਬਾਈ ਜਰਨੈਲ?
ਭਾਗੀ ਬਾਂਦਰਾ ਬਾਈ, ਬਠਿੰਡਾ ਜੀ।
ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ। ਠੀਕ ਆ ਬਾਈ, ਕਿੰਨੇ ਸੂਏ ਸੂਈ ਆ?
ਪਹਿਲੇ ਸੂਏ ਬਾਈ।
ਪਹਿਲੇ ਸੂਏ ਆ ਗਈ।
ਹਾਂਜੀ ਹਾਂਜੀ।
ਠੀਕ ਆ। ਤੇ ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਰਾਂ ਦਿਨ ਹੋ ਗਏ ਬਾਈ ਅੱਜ।
ਬਾਰਾਂ ਦਿਨ ਹੋ ਗਏ। ਠੀਕ ਆ, ਘਰ ਦੀ ਆਪਣੀ?
ਘਰ ਦੀ ਹੈ ਜੀ।
ਠੀਕ ਆ, ਲੈ ਵੀ ਬਾਰਾਂ ਦਿਨ ਹੋ ਗਏ ਸੂਈ ਨੂੰ, ਪਹਿਲੇ ਸੂਏ ਸੂਈ ਹੋਈ ਹੈਗੀ। ਤੇ ਬੱਚਾ ਕੀ ਆ ਬਾਈ ਮਗਰ ਆਹ?
ਬੱਚਾ ਮਗਰ ਕੱਟਾ ਜੀ ਮੇਲ।
ਕੱਟਾ ਗਾ। ਠੀਕ ਆ। ਤੇ ਬਾਈ ਦੁੱਧ ਦੀ ਗੱਲ ਆ ਜਾਂਦੀ, ਦੁੱਧ
ਦੁੱਧ ਬਾਰਾਂ ਲੀਟਰ ਤਿਆਰ ਹੈ ਜੀ ਤੇ ਠੰਡੀ ਸੀਲ ਹੈ ਜੀ।
ਕੰਡੇ ਵਾਲਾ ਜਮਾ। ਠੀਕ ਆ ਜੀ।
ਕੰਡੇ ਵਾਲਾ ਤੋੜ ਕੇ ਦੇਵਾਂਗੇ, ਦੋ ਡੰਗ ਚੋ ਕੇ ਦਿਆਂਗੇ, ਤਸੱਲੀ ਕਰ ਸਕਦਾ ਜੀ।
ਦੋ ਡੰਗ ਤਸੱਲੀ ਕਰ ਸਕਦਾ ਕੋਈ ਵੀ। ਲੈ ਵੀ ਬਾਈ ਕਹਿੰਦਾ ਦੋ ਡੰਗ ਤਸੱਲੀ ਕਰ ਸਕਦੇ ਹੋ।
ਐ ਛੱਡ ਦੇ, ਉਹ ਨਹੀਂ ਐ ਵੱਖਰੀ।
ਪਹਿਲੇ ਸੂਏ ਠੰਡੀ ਸੀਲਾ ਤੁਸੀਂ ਦੇਖ ਸਕਦੇ ਹੋ, ਖੜੀ ਆ ਨਾ ਝੋਟੀ, ਪਹਿਲੇ ਸੂਏ ਸੂਈ ਹੋਈ ਹੈਗੀ। ਕੱਦ ਕਾਠ ਵੀ ਬਹੁਤ ਹੈਗਾ, ਘਰ ਦੀ ਝੋਟੀ ਹੈਗੀ। ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ ਇੱਕ ਪੰਤਾਲੀ ਹੈ ਬਈ,
ਇੱਕ ਲੱਖ ਪੰਤਾਲੀ ਹਜ਼ਾਰ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ ਜੀ।
ਠੀਕ ਆ। ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਚੁਰਾਨਵੇਂ ਇੱਕ ਸੌ ਉਨਾਸੀ ਚੌਦਾਂ ਨੌ ਸੌ ਛੇ ਜੀ,
ਚੁਰਾਨਵੇਂ ਇੱਕ ਸੌ ਉਨਾਸੀ ਚੌਦਾਂ ਨੌ ਸੌ ਛੇ।
ਨੌ ਸੌ ਛੇ ਜੀ।
ਲੈ ਵੀ ਇਹ ਬਾਈ ਦਾ ਨੰਬਰ ਹੈਗਾ, ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ। ਪਹਿਲੇ ਸੂਏ ਸੂਈ ਹੋਈ ਹੈਗੀ। ਥਣ ਹਵਾਨਾ ਤੁਸੀਂ ਦੇ ਸਕਦੇ ਆਰਡਰ ਆਰਡਰ ਪਹਿਲੇ ਸੂਈ ਦਾ ਹਨਾ, ਤੇ ਬੱਚਾ ਮਗਰ ਕੱਟਾ ਗਾ, ਆਹ ਦੇ ਸਕਦੇ ਹੋ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋ। ਜੇ ਕੋਈ ਚਾਹਵਾਨ ਵੀਰਾ ਤਾਂ ਬਾਈ ਨਾਲ ਜਿਹੜਾ ਸੰਪਰਕ ਤੁਸੀਂ ਕਰ ਸਕਦੇ ਹੋ। ਠੀਕ ਦੋਸਤੋ, ਤੁਹਾਨੂੰ ਇੱਕ ਆਪਾਂ ਹੋਰ ਝੋਟੀ ਬਾਈਆਂ ਦੀ ਤੋਰ ਕੇ ਦਿਖਾਉਣੇ ਆਗੇ। ਪੂਸੋ ਪੂਸ ਤਾਂ ਜ਼ਰੂਰ ਲੰਡੀ ਹੈਗੀ ਤੇ ਥਣ ਹਵਾਨਾ ਨੂੰ ਬਹੁਤ ਸੋਹਣਾ ਲੱਗਿਆ ਹੋਇਆ, ਜ਼ਬਰਦਸਤ ਲੱਗਿਆ ਹੋਇਆ ਹੈਗਾ। ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ ਹਨਾ। ਪਹਿਲਾਂ ਤੁਰਦੇ ਨੂੰ ਚੈੱਕ ਆਊਟ ਕਰੋ, ਦੇਖੋ ਤੁਸੀਂ ਨਾ ਆਰਡਰ ਆਰਡਰ ਦੇਖੋ ਤੁਸੀਂ ਬੈਕ ਸਾਈਡ ਨੂੰ ਤੇ ਗੈਪ ਗੂਪ ਦੇਖੋ ਤੁਸੀਂ ਪੂਰਾ ਹੈਗਾ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ ਤੁਹਾਨੂੰ। ਜੇ ਕਿਸੇ ਭਰਾ ਨੇ ਲੈਣੀ ਹੋਈ ਨੰਬਰ ਵੀ ਲੈ ਦਾਂਗੇ। ਤੇ ਇਧਰੋਂ ਤੁਸੀਂ ਜਿਹੜੀ ਝੋਟੀ ਦੇ ਸਕਦੇ ਹੋ, ਬਹੁਤ ਜ਼ਬਰਦਸਤ ਝੋਟੀ ਹੈਗੀ ਥਣ ਹਵਾਨੇ ਦੀ। ਤੇ ਥੜੀ ਦਾ ਚੈੱਕ ਆਊਟ ਕਰਾ ਦਿਆਂ ਤੁਹਾਨੂੰ, ਥਣ ਹਵਾਨਾ ਇੱਕ ਵਾਰੀ ਦੇਖੋ ਤੁਸੀਂ ਨਾ ਇਧਰੋਂ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਵੀ ਕੀ ਮਾਲ ਮੁੱਲ ਕਰਦੇ ਆ, ਕਿੰਨਾ ਦੁੱਧ ਹੈਗਾ ਤੇ ਕਿੱਥੋਂ ਤੱਕ ਛੱਡੂਗਾ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਬਾਕੀ ਇਹਦੇ ਪੁੱਛਾਂਗੇ ਵੀ ਕਿਵੇਂ ਸੋਇਆ ਹਨਾ। ਤੇ ਆਜੋ ਫਿਰ ਬਣੇ ਰਹੋ ਲਾਸਟ ਤੱਕ ਵੀਡੀਓ ਦੇ, ਤੇ ਆਪਾਂ ਬਾਈ ਦੀ ਡਿਟੇਲ ਲੈਣੇ ਇਹਦੀ ਮੱਝ ਦੀ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਕਰਨੈਲ ਬਈ।
ਕਿਹੜਾ ਪਿੰਡ ਆ ਬਾਈ ਦਾ?
ਖੀਵਾ ਕਲਾਂ।
ਖੀਵਾ ਕਲਾਂ, ਜ਼ਿਲ੍ਹਾ ਕਿਹੜਾ ਰਹਿੰਦਾ?
ਅੰਬਾਰ।
ਮਾਨਸਾ। ਕਿੰਨੇ ਸੂਏ ਬਾਈ ਝੋਟੀ ਇਹ?
ਦੂਜੀ ਸੀ
ਦੂਜੇ ਸੂਏ। ਕਹਿ ਕੇ ਦੇਣਾ ਕੋਈ ਸੂਈ ਨੂੰ?
ਸੂਈ ਨੂੰ ਹਫ਼ਤਾ ਹੋ ਗਿਆ।
ਠੀਕ ਆ। ਬੱਚਾ ਕੀ ਆ ਮਗਰ?
ਬੱਚਾ ਕੱਟਾ।
ਕੱਟਾ। ਦੁੱਧ ਦੀ ਗੱਲ ਆ ਬਾਈ, ਦੁੱਧ ਕਿੰਨਾ ਕਾ?
ਦੁੱਧ ਹੈਗਾ ਦਸ ਗਿਆਰਾਂ ਲੀਟਰ ਖੁੱਲ੍ਹਾ
ਦਸ ਗਿਆਰਾਂ ਲੀਟਰ। ਠੀਕ ਆ। ਤੇ ਰੇਟ ਕੀ ਕਰਤਾ ਬਾਈ?
ਰੇਟ ਇੱਕ ਦਸ ਕਰਦਾ।
ਇੱਕ ਲੱਖ ਦਸ ਹਜ਼ਾਰ। ਲਾਸਟ ਕਿੱਥੋਂ ਤੱਕ ਛੱਡੋਗੇ?
ਦੇ ਦਾਂਗੇ, ਕੋਈ ਨਹੀਂ, ਕਰਦਾ ਮਾਨਤਾਨ ਕਰਦਾ।
ਮਾਨਤਾਨ ਹੋ ਜਾਊਗਾ। ਠੀਕ ਆ। ਵਪਾਰ ਦਾ ਕੰਮ ਆਪਣਾ?
ਹਾਂ, ਬਾਰ ਪਸ਼ੂ ਲੈ ਕੇ ਆਏ ਛੇ
ਕਿੰਨੇ ਕੁ ਪਸ਼ੂ ਲੈ ਕੇ ਆਏ ਮੰਡੀ ਤੇ ਅੱਜ? ਛੇ ਪਸ਼ੂ ਆ ਗਏ। ਆਪਣੀ ਆ ਸਾਰੇ ਇੱਧਰ ਖੜੇ ਜਿਹੜੇ? ਠੀਕ ਆ। ਲੈ ਵੀ ਛੇ ਪਸ਼ੂ ਲੈ ਕੇ ਆਇਆ ਬਾਈ ਕੋਲੇ, ਇੱਕ ਆਹ ਆ ਗਈ ਤੇ ਦੂਜੇ ਆ ਖੜੇ ਇੱਧਰ ਹਨਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਬਾਈ ਆਪਣਾ?
ਨੜਿਨਵੇਂ ਇੱਕ ਤਰਵੰਜਾ ਚੌਂਹਠ ਚਾਰ ਗਿਆਰਾਂ।
ਨੜਿਨਵੇਂ ਇੱਕ ਸੌ ਤਰਵੰਜਾ ਚੌਂਹਠ ਚਾਰ ਸੌ ਗਿਆਰਾਂ। ਲੈ ਵੀ ਇਹ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣੇ ਕੋਲੇ ਪਸ਼ੂ ਬਾਈ ਕਿੱਥੋਂ ਕੁ ਲੈ ਕੇ ਕਿੱਥੋਂ ਤੱਕ ਆਉਂਦੇ ਹੈਗੇ?
ਪਸ਼ੂ ਬਈ ਲੈ ਕੇ ਬਸ ਤੂੰ ਐ ਮੰਨ ਕੇ ਅੱਸੀ ਨੱਬੇ ਦੇ ਹਜ਼ਾਰ ਤੋਂ ਲੈ ਕੇ ਹੁੰਦੇ ਸਵਾ ਲੱਖ ਤੱਕ।
ਅੱਸੀ ਨੱਬੇ ਹਜ਼ਾਰ ਤੋਂ ਲੈ ਕੇ ਸਵਾ ਲੱਖ ਤੱਕ ਹੁੰਦੇ ਹੈਗੇ। ਠੀਕ ਆ। ਲੈ ਵੀ ਆਹ ਰੇਟ ਦੇ ਬਾਈਆਂ ਕੋਲੇ ਪਸ਼ੂ ਹੁੰਦੇ ਆ। ਜੇ ਕਿਸੇ ਭਰਾ ਨੇ ਲੈਣੇ ਆ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਖੀਵਾ ਕਲਾਂ, ਜ਼ਿਲ੍ਹਾ ਰਹਿ ਜਾਂਦਾ ਇਹਨੂੰ ਮਾਨਸਾ। ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਇੱਕ ਹੋਰ ਆਪਾਂ ਝੋਟੀ ਤੋਰ ਕੇ ਦਿਖਾਉਣਾ, ਦੂਜੇ ਸੂਏ ਸੂਈ ਹੋਈ ਆ। ਸਿੰਗਾਂ ਦੀ ਬਹੁਤ ਸੋਹਣੀ ਹੈਗੀ, ਦੇ ਸਕਦੇ ਹੋ ਨਾ, ਤੇ ਕੱਦ ਕਾਠ ਦੇ ਸਕਦੇ ਹੋ ਤੁਸੀਂ। ਥਣ ਹਵਾਨਾ ਜਿਹੜਾ ਇਧਰੋਂ ਬੈਕ ਸਾਈਡ ਤੋਂ ਜਿਹੜਾ ਦੇ ਸਕਦੇ ਹੋ ਤੁਸੀਂ। ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਡਿਟੇਲ ਆਪਾਂ ਬਾਬੇ ਤੋਂ ਲਵਾਂਗੇ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ, ਦੇ ਸਕਦੇ ਹੋ ਤੁਸੀਂ।
ਲੈ ਵੀ ਇਧਰੋਂ ਦੇਖ ਸਕਦੇ ਬੋਡੀ ਬਣਤਰ ਦੀ, ਥਣ ਹਵਾਨਾ ਇਧਰੋਂ ਸਾਈਡ ਤੋਂ ਚੈੱਕ ਆਊਟ ਕਰ ਸਕਦੇ ਹੋਗੇ। ਤੇ ਆਜੋ ਫਿਰ ਬਾਬੇ ਨਾਲ ਆਪਾਂ ਕਰਦੇ ਹਾਂ ਗੱਲਬਾਤ, ਡਿਟੇਲ ਲੈਣੇ ਬਾਬੇ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਇਹਦੇ ਥੱਲੇ। ਦੇ ਸਕਦੇ ਇਧਰੋਂ ਥਣ ਹਵਾਨਾ ਸਾਈਡ ਤੋਂ। ਤੇ ਦੂਜੇ ਸੂਏ ਜਿਹੜੀ ਸੂਈ ਹੋਈ ਹੈਗੀ। ਬਾਕੀ ਆਜੋ ਬਾਬੇ ਨਾਲ ਕਰਦੇ ਹਾਂ ਗੱਲਬਾਤ ਤੇ ਕਹਿ ਕੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਲਵਾਂਗੇ, ਕੀ ਰੇਟ ਕਰਦਾਗਾ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਸ਼ਾਹਪੁਰ ਕਲਾਂ ਜੀ।
ਸ਼ਾਹਪੁਰ ਕਲਾਂ।
ਹਾਂਜੀ।
ਜ਼ਿਲ੍ਹਾ ਕਿਹੜਾ ਰਹਿ ਜਾਂਦਾ ਜੀ?
ਸੰਗਰੂਰ।
ਸੰਗਰੂਰ। ਕਿੰਨੇ ਸੂਏ ਦੱਸੀ ਆ ਝੋਟੀ?
ਦੂਸਰੇ ਸੂਏ ਜੀ।
ਦੂਸਰੇ ਸੂਏ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਅੱਜ ਨੌਵਾਂ ਦਿਨ, ਅੱਠ ਕੱਟੀ ਹੈ ਜੀ।
ਨੌਵਾਂ ਦਿਨ। ਬੱਚਾ ਕੀ ਹੈ ਮਗਰ? ਕੱਟੀ ਆ। ਦੁੱਧ ਆਇਆ ਕਿੰਨਾ ਇਹਦੇ ਥੱਲੇ?
ਇਹ ਤੁਹਾਡਾ ਦੁੱਧ ਅੱਜ ਹੋਊਗਾ ਤੇਰਾਂ ਚੌਦਾਂ ਕਿੱਲੋ ਜੀ।
ਤੇਰਾਂ ਚੌਦਾਂ ਕਿਲੋ। ਠੀਕ ਆ। ਤੇ ਰੇਟ ਕੀ ਕਰਤਾ?
ਇੱਕ ਪੱਚੀ।
ਇੱਕ ਪੱਚੀ। ਮਾਨਤਾਨ ਹੋ ਜੂ?
ਹਾਂ ਜੀ, ਜੋ ਹੈ ਕੋਈ ਮੌਕੇ ਤੇ ਹੋਊਗਾ ਉਹ।
ਠੀਕ। ਘਰ ਦੇ ਅੱਗੇ ਵਪਾਰ ਦਾ ਕੰਮ ਆ?
ਨਾ, ਵਪਾਰ ਕਰਦਾ, ਝੂਠ ਮਾਰਦਾ।
ਕੈ ਪਸ਼ੂ ਲੈ ਕੇ ਆ ਮੰਡੀ ਤੇ ਅੱਜ?
ਦੋ।
ਕਿਹੜੀ ਮੱਝ ਇੱਕ ਉਹ ਵੀ ਉਹ ਵੀ ਤੋਰੀ, ਉਹ ਤੋਕੜਾ ਗਈ।
ਉਹ ਪਰ ਉਹ ਉਹ ਤੋਕੜਾ ਜੀ, ਉਹ ਨਹੀਂ ਆਪਣੇ।
ਠੀਕ ਆ, ਠੀਕ ਆ। ਤੇ ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਸੌ ਇਕਿਆਸੀ ਇੱਕੀ ਇੱਕੀ ਸੱਤ ਸੌ ਛੱਤੀ।
ਅਠਾਨਵੇਂ ਸੱਤ ਸੌ ਇਕਿਆਸੀ ਇੱਕੀ ਸੱਤ ਸੌ ਛੱਤੀ। ਠੀਕ ਆ, ਇਹ ਨੰਬਰ ਆ ਬਾਬੇ ਦਾ। ਜੇ ਕਿਸੇ ਭਰਾ ਨੇ ਲੈਣੀ ਹੈਗੀ ਤਾਂ ਬਾਬੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ, ਵਪਾਰ ਦਾ ਕੰਮ ਹੈਗਾ। ਤੇ ਹੋਰ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਹੁੰਦੇ ਨੇ ਜੀ ਦੋ ਚਾਰ ਲਾਂਗੇ।
ਦੋ ਚਾਰ ਪਸ਼ੂ ਹੁੰਦੇ ਆ। ਠੀਕ ਆ, ਲੈ ਵੀ ਬਾਬੇ ਨਾਲ ਤੁਸੀਂ ਸੰਪਰਕ, ਸੋਲਾਂ ਸਤਾਰਾਂ ਕਿਲੋ ਵਾਲੀ ਘਰੇ ਖੜੀ ਹੈਗੀ।
ਵੱਡੀ ਮੈਂ ਖੜੀ ਸੋਲਾਂ ਸਤਾਰਾਂ ਕਿਲੋ ਜੀ।
ਠੀਕ ਆ, ਲੈ ਵੀ ਬਾਬੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ, ਸੋਲਾਂ ਸਤਾਰਾਂ ਕਿਲੋ ਵਾਲੀ ਘਰੇ ਵੀ ਖੜੀ ਆ। ਬਾਕੀ ਉਹਦੇ ਬਾਰੇ ਤੁਸੀਂ ਡਿਟੇਲ ਲੈ ਕੇ ਜੇ ਝੋਟੀ ਖਰੀਦਣੀ ਆ ਤਾਂ ਬਾਬੇ ਨਾਲ ਤੁਸੀਂ ਸੰਪਰਕ ਜਿਹੜੀ ਕਰ ਸਕਦੇ ਹੋ। ਮਗਰ ਇਹਦੇ ਕੱਟੀ ਹੈਗੀ, ਦੂਜੇ ਸੂਏ ਸੂਈ ਹੋਈ ਹੈਗੀ। ਠੀਕ ਹੈ ਦੋਸਤੋ, ਤੁਹਾਨੂੰ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਘਰ ਦੀ ਝੋਟੀ ਲੈ ਕੇ ਆਇਆ ਬਾਈ ਮੰਡੀ ਤੇ। ਤੇ ਆਰਡਰ ਆਰਡਰ ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਤੋਂ ਨਾ ਬਹੁਤ ਜ਼ਬਰਦਸਤ ਆਰਡਰ ਲੱਗਿਆ ਹੋਇਆ ਹੈਗਾ ਤੇ ਕੱਲਾ ਕੱਲਾ ਥਣ ਹੈਗਾ। ਤੇ ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਸਾਰੀ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਦੇਖ ਸਕਦੇ ਹੋ ਤੁਸੀਂ ਇਧਰੋਂ ਸਪੇਸ ਥਣਾਂ ਦੀ। ਮੋੜ ਲਿਆ, ਮੋੜ ਲਿਆ ਬਾਈ। ਤੇ ਮੁੱਠੀ ਥਣ ਲੱਗੇ ਹੋਇਆ ਜਮਾ ਐ, ਚਾਰੇ ਥਣ ਇੱਕੋ ਜਿਹੇ ਹੈਗੇ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋਗੇ, ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ ਇੱਕ ਵਾਰੀ ਹਨਾ। ਬਹੁਤ ਸੋਹਣਾ ਆਰਡਰ ਆਰਡਰ ਲੱਗਿਆ ਹੋਇਆ ਝੋਟੇ ਨੂੰ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਲੈਣ ਦੇਣਾ ਇਹਦਾ, ਕਿੰਨਾ ਦੁੱਧ ਹੈਗਾ ਹਨਾ, ਸਾਰੀ ਡਿਟੇਲ ਪੁੱਛਾਂਗੇ ਬਾਈ ਨੂੰ। ਤੇ ਫੇਸ ਕੁਆਲਿਟੀ ਤੇ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋਗੇ। ਥਣ ਹਵਾਨਾ ਤੁਹਾਨੂੰ ਇਧਰੋਂ ਦਿਖਾਣਾ, ਸਾਈਡ ਤੋਂ ਵਧੀਆ ਲੱਗਿਆ ਹੋਇਆ ਜਮਾ ਆਰਡਰ ਆਰਡਰ। ਦੇਖੋ ਤੁਸੀਂ, ਪੂਰੇ ਗੈਪ ਵਾਲਾ ਥਣ ਹਵਾਨਾ ਲੱਗਿਆ। ਬਾਕੀ ਬਾਈ ਨਾਲ ਕਰਦੇ ਗੱਲ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ ਦਾ? ਕੰਡਾ ਬੰਨਾ। ਜ਼ਿਲ੍ਹਾ ਕਿਹੜਾ ਰਹਿ ਜਾਂਦਾ? ਬਠਿੰਡਾ। ਠੀਕ ਆ। ਕਿੰਨੇ ਸੂਏ ਬਾਈ ਝੋਟੀ? ਦੂਜੇ ਸੂਏ। ਕਹਿ ਕੇ ਦਿਨ ਹੋ ਗਏ ਸੂਈ ਨੂੰ? ਅਠਾਰਾਂ ਦਿਨ। ਬੱਚਾ ਕੀ ਹੈ ਮਗਰ? ਕੱਟੀ। ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ?
ਚੌਦਾਂ ਲੀਟਰ। ਠੀਕ ਆ। ਲੈ ਵੀ ਬਾਈ ਕਹਿੰਦਾ ਚੌਦਾਂ ਲੀਟਰ ਦੁੱਧ ਤਿਆਰ ਹੈਗਾ, ਅਠਾਰਾਂ ਦਿਨ ਹੋ ਗਏ ਸੂਈ ਨੂੰ, ਦੂਜੇ ਸੂਏ ਸੂਈ ਹੋਈ ਹੈਗੀ। ਤੇ ਇਧਰੋਂ ਸਾਈਡ ਤੋਂ ਇਧਰੋਂ ਵੀ ਦੇਖ ਸਕਦੇ ਹੋ ਥਣ ਹਵਾਨਾ ਨਾ। ਤੇ ਆਹ ਬੱਚਾ ਮਗਰ ਕੱਟੀ ਆ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਰਹਿੰਦਾ ਬਠਿੰਡਾ ਇਹਨੂੰ। ਤੇ ਚੌਦਾਂ ਕਿਲੋ ਦੁੱਧ ਦੱਸਿਆ ਬਾਈ।
ਚੌਦਾਂ ਜੀ ਚੌਦਾਂ।
ਠੀਕ ਆ। ਤੇ ਰੇਟ ਕੀ ਕਰਤਾ ਬਾਈ?
ਇੱਕ ਚਾਲੀ ਕਰਾਂਗੇ।
ਇੱਕ ਲੱਖ ਚਾਲੀ ਹਜ਼ਾਰ। ਮਾਣ ਤਾਣ ਹੋ ਜੂ।
ਹਾਂ, ਕਰ ਦਾਂਗੇ ਕੋਈ।
ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਅਠਾਨਵੇਂ ਇੱਕ ਅਠਵੰਜਾ ਜੀ, ਪੰਜਾਹ ਪੰਜਾਹ ਛੇ ਸੌ ਪੰਦਰਾਂ।
ਅਠਾਨਵੇਂ ਇੱਕ ਸੌ ਅਠਵੰਜਾ ਪੰਜਾਹ ਛੇ ਸੌ ਪੰਦਰਾਂ। ਲੈ ਵੀ ਇਹ ਬਾਈ ਦਾ ਨੰਬਰ ਹੈਗਾ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਸੰਪਰਕ ਕਰ ਕਰ ਸਕਦੇ ਹੋ। ਘਰ ਦੇ ਪਸ਼ੂ ਆ ਬਾਈ ਆਪਣੇ?
ਹਾਂ ਜੀ, ਘਰ ਦੀ।
ਠੀਕ ਆ। ਘਰ ਦੀ ਮੱਝ ਆ ਗਈ ਤੇ ਦੇਖ ਸਕਦੇ ਤੁਸੀਂ ਨਾ, ਬੋਡੀ ਬਣਤਰ ਦੀ ਵੀ ਸੋਹਣੀ ਆ, ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਦੂਜੇ ਸੂਏ ਦੀ ਝੋਟੀ ਆ ਇਹ ਜੇ ਕਿਸੇ ਨੇ ਲੈਣੀ ਆ। ਠੀਕ ਹੈ।